ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੋਸਲ ਅਫਗਾਨਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਫੋਜੀ ਸਾਹਬ ਕੋਲ ਆ ਚੁੱਕੇ ਜੀ। ਅੱਜ ਵੀ ਬਾਈਆਂ ਕੋਲ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ ਤੇ ਆ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸੰਦੀਪ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ, ਜਿੰਨੇ ਵੀ Sandeep dairy farm channel ਤੇ ਜਿੰਨੇ ਵੀ ਸਰੋਤੇ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ?
ਬਸ ਚੜ੍ਹਦੀ ਕਲਾ ਬਾਈ ਜੀ। ਪਿਛਲੀ ਵਾਰੀ ਆਖਿਆ ਸੀ ਕਿ ਚਲੋ ਨਸ਼ੇ ਥੋੜੇ ਛੱਡੋ, ਨਸ਼ੇ ਛੱਡਣਗੇ ਚੋਰੀਆਂ ਚਾਰੀਆਂ ਜਿੰਨੇ ਆਮ ਕਈ ਲੋਕ ਕਰਦੇ ਆ ਭਾਜੀ।
ਹਾਂਜੀ ਹਾਂਜੀ ਹਾਂਜੀ
ਲੋਕਾਂ ਦਾ ਇਸ ਟਾਈਮ ਤੇ ਨਾ ਲੋਕਾਂ ਦਾ ਘਰ ਤੇ ਨਿਕਲਣਾ ਔਖਾ ਹੋ ਗਿਆ ਥੋੜਾ ਜਿਹਾ, ਤੇ ਬਾਈ ਜੀ ਉਹ ਥੋੜਾ ਜਿਹਾ ਸੁਖਾਲਾ ਜੇ, ਬਾਕੀ ਪੰਜਾਬ ਦੀ ਜਵਾਨੀ ਸਾਰੀ ਨਸ਼ਿਆਂ 'ਚ ਨਹੀਂ ਡੁੱਬੀ ਬਾਈ ਜੀ।
ਬਿਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ ਬਿਲਕੁਲ।
ਜੇ ਦਿੱਲੀ ਧਰਨਾ ਲੱਗਾ ਸੀ ਤਾਂ ਉੱਥੇ ਵੀ ਪੰਜਾਬ ਦੀ ਜਵਾਨੀ ਨੇ ਸਭ ਤੋਂ ਜ਼ਿਆਦਾ ਚੜ੍ਹਦੀ ਕਲਾ ਕਰਾਈ।
ਤਗੜੇ ਕਰ ਆਈ ਆ ਬਾਈ ਜੀ, ਆਈ ਆ।
ਤੇ ਇਦਾਂ ਆ ਕਿ ਬਾਈ ਜੀ ਸਾਰਾ ਕੁਝ ਸੰਭਾਲੋ, ਆਪਣਾ ਪਰਿਵਾਰ ਆਪਣਾ ਕਿੱਤਾ, ਸਭ ਤੋਂ ਵੱਡੀ ਗੱਲ ਆਪਣੀ ਸਿਹਤ ਸੰਭਾਲੋ ਯਾਰ, ਕਿਉਂਕਿ ਜਿੰਨਾ ਚਿਰ ਇਹ ਸਰੀਰ ਹੈ ਇਹਨੇ ਤੁਹਾਡਾ ਸਾਥ ਦੇਣਾ ਲਾਸਟ ਸਾਹਾਂ ਤੱਕ।
ਸੇ ਸੇ ਸੰਭਾਲੋ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਬਸ ਬਾਈ ਜੀ ਅੱਜ ਗੱਲਾਂ ਆਪਾਂ ਸਿਰਫ ਕੰਮ ਦੀਆਂ ਇੰਨੀਆਂ ਕੀ ਕਰਨੀਆਂ, ਬਾਕੀ ਆਪਾਂ ਮਾਲ ਦੇ ਬਾਰੇ ਜਾਣਕਾਰੀ ਦਾਂਗੇ।
ਠੀਕ ਹੈ,
ਅੱਜ ਆਪਣੇ ਕੋਲ ਤਿੰਨ ਪਸ਼ੂ ਸੇਲ ਆ, ਜਿਨ੍ਹਾਂ 'ਚ ਵੇਖੇ ਗਾਵਾਂ ਹੈਗੀਆਂ ਸੀ, ਗਾਵਾਂ ਸੇਲ ਹੋ ਗਿਆ ਬਾਈ ਜੀ, ਤੇ ਕਿਉਂਕਿ ਸ਼ਾਮਾਂ ਦਾ ਟਾਈਮ ਹੋ ਗਿਆ, ਹੁਣ ਚਵਾਈ ਦਾ ਟਾਈਮ ਹੀ ਆ।
ਚਲੋ ਠੀਕ, ਗਾਂ ਨਾ ਵੇਖੇ। ਚਲੋ ਚਲੋ, ਹਾਂਜੀ ਹਾਂ ਬਿਲਕੁਲ। ਆ ਜਾਓ ਨੀਲੀ।
ਤੇ ਇੱਕ ਰਾਵੀ ਨੀਲੀ ਆ ਬਾਈ ਜੀ।
ਹਾਂਜੀ ਹਾਂਜੀ ਸੂਈ ਹੈ ਜੀ।
ਬਾਈ ਜੀ ਇਹ ਸੂਈ ਆ, ਇਹਦੇ ਮਗਰ ਵੀ ਰਾਵੀ ਨੀਲੀ ਦੀ ਕੱਟੀ ਆ ਜੀ, ਤੇ ਪਹਿਲਾ ਸੂਆ ਵੀਰ ਜੀ ਇਹ।
ਹਾਂ, ਕੱਟੀ ਆ ਗਿਆ ਨਾ। ਅੱਛਾ ਠੀਕ ਆ।
ਹਾਂਜੀ, ਪਹਿਲਾ ਸੂਆ ਇਹ, ਤੇ ਦੁੱਧ ਇਹਦੇ ਥੱਲੇ ਭਾਜੀ, ਦੁੱਧ ਮੈਂ ਨਹੀਂ ਕਹਿੰਦਾ ਵੀ ਅੱਜ ਸੂਈ ਕੱਲ ਸੂਈ ਆ, ਹਫਤਾ ਆ ਗਿਆ ਇਹਨੂੰ ਸੂਈ ਨੂੰ, ਹਫਤਾ ਦਸ ਦਿਨ ਵੀ ਕੋਈ ਮੰਨ ਲੇ, ਦਸ ਦਿਨ ਸੂਈ ਨੂੰ ਹੋ ਗਿਆ।
ਦੁੱਧ ਕਿੰਨਾ ਜੀ? ਹਾਂਜੀ ਠੀਕ ਆ। ਹਾਂ ਹਾਂਜੀ ਹਾਂਜੀ
ਮੈਲੇ ਤੇ ਆ ਕੇ ਮੱਝ ਬਾਰਾਂ ਕਿਲੋ ਕਰ ਜੂਗੀ, ਪਰ ਮੈਂ ਟੋਟਲ ਨੌ ਕਿਲੋ ਠੰਡੇ ਕਰਕੇ ਦੀ ਗਾਰੰਟੀ ਦਊਂਗਾ।
ਖੋਲੋ ਬਾਈ ਜੀ।
ਹਾਂਜੀ, ਦਸ ਦਸ ਕਿਲੋ ਦੁੱਧ ਇਸ ਟਾਈਮ ਤੇ ਸੰਦੀਪ ਵੀਰ, ਦਸ ਕਿਲੋ ਦੁੱਧ ਇਸ ਟਾਈਮ ਤੇ ਵੀ ਹੈਗਾ, ਪਰ ਆਪਾਂ ਦਵਾਂਗੇ ਨੌ ਕਿਲੋ ਦੀ ਗਾਰੰਟੀ, ਕਿਉਂਕਿ ਕਿਸੇ ਦੇ ਘਰ ਜਾ ਕੇ।
ਲਓ ਜੀ ਚੈੱਕ ਕਰੋ ਜੀ, ਨੀਲੀ ਹੈ ਪਿਓਰ ਜੀ, ਅੱਖਾਂ ਨਿਸ਼ਾਨ ਨਿਸ਼ਾਨ ਵੀ ਹੈਗੇ ਆ। ਹਾਂਜੀ ਵਾਹ ਵਾਹ ਠੀਕ ਆ। ਨੌ ਕਿਲੋ ਬਾ ਠੀਕ ਆ। ਨਹੀਂ ਨਹੀਂ ਬਿਲਕੁਲ ਜੀ ਬਿਲਕੁਲ। ਆ ਵੇਖੋ ਜੀ, ਇੱਕ ਇੱਕ ਮਿੰਟ ਇੱਧਰ ਘੁਮਾਓ, ਆ ਦੇਖੋ ਘੁਮਾਓ, ਚੋ ਆਜੂ ਵਧੀਆ।
ਹਾਂਜੀ ਹਾਂਜੀ, ਚਵਾ ਚੂ ਬਾਈ ਜੀ ਇੱਕ ਨੰਬਰ ਦਾ। ਬਾਕੀ ਸੰਦੀਪ ਜੀ ਇੱਕ ਚੀਜ਼ ਹੋਰ ਬੋਲਣੀ ਮੈਂ ਕਿ ਮੈਂ ਅਜੇ ਤੱਕ ਚਲੋ ਜਿੰਨੀਆਂ ਵੀ ਸੇਲ ਕੀਤੀਆਂ ਆ, ਰੱਬ ਦੀ ਕਿਰਪਾ ਨਾਲ ਸਾਰਿਆਂ ਨੇ ਇੱਥੇ ਆ ਕੇ ਚਵਾਈ ਕਰਕੇ ਪਾਸ ਕਰਕੇ ਹੀ ਖੜੀਆਂ, ਤੇ ਬਾਈ ਜੀ ਕਿਸੇ ਇੱਕ ਕੋ ਵੀ ਝੂਠੇ ਨਹੀਂ ਪਏ।
ਹਾਂਜੀ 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 ਠੀਕ ਆ ਬਿਲਕੁਲ ਜੀ।
ਕਿਉਂ ਨਹੀਂ ਪਏ? ਕਿਉਂਕਿ ਆਪਾਂ ਕਿਸੇ ਦੇ ਬਾਰੇ ਇੱਕ ਵੀ ਝੂਠੀ ਗੱਲ ਨਹੀਂ ਕੀਤੀ।
ਨਹੀਂ ਬਿਲਕੁਲ ਬਿਲਕੁਲ ਜੀ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ
ਤੇ ਨਾ ਹੀ ਆਪਾਂ ਕੋਈ ਰੇਟ ਦੇ ਵਿੱਚ ਮੰਨ ਲਾ ਕੇ ਜ਼ਿਆਦਾ ਰੱਖਿਆ ਆਪਣਾ, ਠੀਕ ਹੈ, ਸਾਰੇ ਮਿਹਨਤ ਕਰਦੇ ਆ, ਉਨੀ ਕੁ ਮਿਹਨਤ ਤੁਹਾਨੂੰ ਪਤਾ ਵੀ ਜਾਇਜ਼ ਹੈ, ਜਾਇਜ਼ ਆ।
ਬਿ- ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ।
ਹੁਣ ਵੈਸੇ ਹੀ ਮਾਲ ਨਹੀਂ ਲੱਭਣ ਡਿਆ ਭਾਜੀ, ਆਹ ਗੱਡੀ ਤੁਹਾਡੇ ਸਾਹਮਣੇ ਬਾਹਰ ਲਿਬੜੀ ਖੜੀ ਆ, ਤਿੰਨ ਚਾਰ ਦਿਨ ਹੋ ਗਏ ਨਹੀਂ ਮਾਲ ਜੀ ਆਉਂਦਾ ਤੇ ਨਾਲ ਨਾਲ ਹੀ ਚੱਕਿਆ ਜਾਂਦਾ, ਸਿੱਧਾ ਜਿਹਾ ਹਿਸਾਬ ਆ ਬਾਈ ਜੀ।
ਹਾਂਜੀ ਹਾਂਜੀ ਚਲੋ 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 ਸਹੀ ਸਹੀ।
ਇਹਦੀ ਕੀਮਤ ਕੋਈ ਲੱਖ ਨਹੀਂ, ਕੋਈ ਨੱਬੇ ਨਹੀਂ, ਸਿਰਫ ਤੇ ਸਿਰਫ ਇਹਦਾ ਕਰ ਦਾਂਗੇ ਆਪਾਂ ਭਾਈ ਬਾਈ ਜੀ ਹੱਦ ਤੇ ਹੱਦ ਅਠਾਸੀ ਹਜ਼ਾਰ ਰੁਪਇਆ ਟੋਟਲ।
ਅਠਾਸੀ ਹਜ਼ਾਰ ਦੀ ਚਲੋ ਛੋੜੀ ਕਰਨੀ ਆ, ਬਸ ਠੀਕ ਆ।
ਮੈਂ ਛੋਟੀ ਕਰਨੀ ਹੈ। ਹਾਂਜੀ ਹਾਂਜੀ।
ਚਲੋ ਆ ਜਾਓ, ਉਧਰ ਆ ਜਾਓ, ਉਧਰ ਆ ਜਾਓ। ਇਹ ਜੀ
ਇਹ ਮੱਝ ਬਾਈ ਜੀ ਰਾਜਸਥਾਨ ਤੋਂ ਲਿਆਂਦੀ।
ਅੱਛਾ, ਰਾਜਸਥਾਨ ਤੋਂ।
ਹਾਂਜੀ, ਤੀਜਾ ਸੂਆ ਲਿਆਂਦੀ ਆ, ਕੋਈ ਚੌਥਾ ਸੂਆ ਵੀ ਮੰਨ ਲੇ, ਕਿਉਂਕਿ ਇਹ ਹੱਡਾਂ ਪੈਰਾਂ ਦੀ ਖੁੱਲੀ ਆ।
ਹਾਂਜੀ ਹਾਂਜੀ ਹਾਂਜੀ,
ਹੁਣ ਜੇ ਮੰਨ ਲਓ ਮੇਰੀ ਹਾਈਟ ਆ, ਤੁਸੀਂ ਵੇਖ ਲਓ ਵੀ ਛੇ ਫੁੱਟ ਮੇਰੀ ਹਾਈਟ ਆ ਤੇ ਮੇਰੇ ਕਿੱਥੇ ਆਉਂਦੀ ਆ ਮੱਝ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਕੱਟੀ ਆ ਗਈ ਜੀ,
ਸਹੀ ਗੱਲ ਹੈ ਜੀ। ਮਗਰ ਕੱਟੀ ਆ ਬਿਲਕੁਲ ਇਹਦੇ ਪਿਓਰ ਕਾਲੀ ਜੈਡ ਬਲੈਕ ਕੱਟੀ ਆ।
ਕੱਟੀ ਆ ਗਈ ਆ। ਤੇ ਦੁੱਧ ਕਿੰਨਾ ਬਾਈ ਜੀ?
ਦੁੱਧ ਇਹਦੀ ਮੈਂ ਗਰੰਟੀ ਬਾਈ ਜੀ ਤੋਲ ਕੇ ਕੋਈ ਲੈ ਜੇ, ਕਿਲੋਆਂ ਚ ਲੈ ਲੇ, ਤੇਰਾਂ ਕਿਲੋ ਦੀ ਗਰੰਟੀ ਦਊਂਗਾ।
ਤੇਰਾਂ ਕਿਲੋ।
ਮੱਝ ਥੱਲੇ ਪੰਦਰਾਂ ਕਿਲੋ ਆ, ਪਰ ਮੈਂ ਤੇਰਾਂ ਦੀ ਗਰੰਟੀ ਦਊਂਗਾ।
ਅੱਛਾ, ਆਪਾਂ ਤੇਰਾਂ ਕਿਲੋ। ਤੋਰੋ, ਇਹ ਵੀ ਤੋਰੋ ਵੀਰ ਜੀ। ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਕੋਈ ਉੱਤੇ ਆਵੇ ਵੀਰ ਚਵਾਈ ਕਰੇ।
ਬਿਲਕੁਲ।
ਹੁਣ ਵੈਸੇ ਹੀ ਚਵਾਈ ਦਾ ਟਾਈਮ ਆ ਤੇ ਆ ਕੱਟੀਆਂ ਲਾਗੇ ਬੱਧੀਆਂ ਤੇ ਮੱਝਾਂ ਐ ਲੱਗਣ ਡੀਆਂ ਕਿ ਜਿੱਦਾਂ ਕੋਈ ਉਹ ਆ, ਬਾਕੀ ਕੁਛ ਨਹੀਂ। ਕੋਈ ਚਵਾਈ ਕਰੇ ਫਿਰ ਵੇ।
ਆ ਬਸ ਠੀਕ ਹੈ ਜੀ। ਆ ਦੇਖੋ ਜੀ, ਚੰਗੀ ਮੈਮ ਆ, ਦੇਖੋ ਵੱਡੀ ਮੱਝ ਨਾਲ ਪੂਰੀ।
ਉਹਦਾ ਬਾਈ ਲੀਟਰ ਇਹਦਾ।
ਹਾਂਜੀ, ਆ ਹਾਂਜੀ
ਬਾਈ ਸੰਦੀਪ ਜੀ, ਮੁੱਲ ਕਰਨ ਨੂੰ ਤਾਂ ਲੋਕੀ ਡੇਢ ਵੀ ਕਰਨ ਡੇ ਆ, ਤੁਹਾਡੇ ਸਾਹਮਣੇ ਇੱਕ ਵੀਹ ਵੀ ਕਰਨ ਡੇ ਆ, ਜੋ ਵੀ ਕਰਨ ਡੇ ਆ ਕਰਨ ਦੋ, ਪਰ ਆਪਾਂ ਟੋਟਲੀ ਮੁੱਲ ਇਹਦਾ ਇੱਕ ਲੱਖ ਪੰਜ ਹਜ਼ਾਰ ਕਰਨਾ, ਟੋਟਲ ਮਾਨ ਕਰਨਾ ਮੁੱਲ ਇਹਦਾ।
ਕਰਦੇ ਕਰਦੇ ਇੱਕ ਲੱਖ ਪੰਜ ਹਜ਼ਾਰ ਰੁਪਈਆ
ਬਾਕੀ ਹਾਂ ਮੌਕੇ ਤੇ ਮਾਨਤਾਨ ਕਰ ਦਾਂਗੇ।
ਕਰ ਦੋਗੇ ਮਾਨਤਾਨ? ਚਲੋ
ਤੁਸੀਂ ਕਰਾਉਣਾ ਕੁਛ ਤਾਂ ਤੁਸੀਂ ਦੱਸੋ।
ਹੁਣ ਮੈਂ ਕੀ ਕਰਾਂ, ਤੁਸੀਂ ਕੋਈ ਨਹੀਂ
ਨਹੀਂ ਬੋਲ ਦੋ ਫਿਰ ਵੀ ਬੋਲ ਹੈ ਲੱਖ ਦੀ ਯਾਰ ਦੇ, ਲੱਖ ਦੀ ਹੈ
ਦੇਣੇ ਕਰ ਦੋ, ਤਿੰਨ ਕਰ ਦੋ। ਲਓ ਜਾਣ ਦੋ ਲੱਖ ਦੀ ਫਿਰ। ਚਲੋ ਜਾਣ ਦੋ ਲੱਖ ਦੀ। ਆ ਜਾਓ ਇੱਧਰ। ਆਹ ਜੀ,
ਇਹ ਬਾਈ ਜੀ ਮੰਨ ਲਾ ਕੇ ਲੋਹੀ ਝੋਟੀ ਆ, ਪਿਓਰ ਤੀਜਾ ਸੂਆ ਹੈ।
ਹਾਂਜੀ, ਪਿਓਰ ਤੀਜਾ ਸੂਆ।
ਮੈਂ ਨਹੀਂ ਕਹੂੰਗਾ ਚੌਥਾ, ਮੈਂ ਨਹੀਂ ਕਹੂੰਗਾ ਪੰਜਵਾਂ, ਪੰਜਵਾਂ ਚੌਥਾ ਪੰਜਵਾਂ ਸੂਆ ਤਾਂ ਅੱਜ ਕੱਲ੍ਹ ਕੋਈ ਕਹਿੰਦਾ ਹੀ ਨਹੀਂ, ਪਰ ਮੈਂ ਆਪਣੀ ਮੱਝ ਦਾ ਚੌਥਾ ਬੋਲਿਆ, ਪਰ ਇਹਦਾ ਤੀਜਾ ਤੇ ਤੀਜਾ ਹੀ ਆ, ਦੂਜਾ ਨਹੀਂ ਕਹੂੰਗਾ, ਪਹਿਲਾ ਨਹੀਂ ਕਹੂੰਗਾ।
ਹਾਂਜੀ ਹਾਂਜੀ ਹਾਂਜੀ, ਚਲੋ ਬਸ ਠੀਕ ਆ। ਇਹ ਅੱਜ ਹੀ ਸੂਈ ਆ।
ਇਹ ਅੱਜ ਹੀ ਸੂਈ ਆ, ਇਹ ਜੇਰ ਪਾਤੀ ਬਾਈ ਜੀ, ਇਹ ਵੀ ਵਿਖਾ ਦੋ ਨਾਲ।
ਲਓ ਚਲੋ, ਕੱਟੀ ਕੱਟਾ
ਇਹਦੇ ਮਗਰ ਵੀ ਬਿਲਕੁਲ ਜੈਡ ਬਲੈਕ ਹੀ ਕੱਟੀ ਆ ਮਗਰ।
ਕੱਟੀ ਆ ਗਈ। ਤੋਰੋ ਜੀ, ਚੰਗਾ ਕਰੂ ਦੁੱਧ ਭਾਜੀ ਫਿਰ ਹਨਾ।
ਦੁੱਧ ਵੀਰ ਜੀ ਪਿਛਲਾ ਇਹਦਾ ਰਿਕਾਰਡ ਹੈ ਜਿਹੜਾ ਤੇਰਾਂ ਕਿਲੋ ਦਾ।
ਤੇਰਾਂ ਕਿਲੋ ਰਿਕਾਰਡ ਆ ਜੀ। ਤਾਂ ਦੇਖੋ
ਹਾਂਜੀ, ਅੱਜ ਸਵੇਰੇ ਅਸੀਂ ਕੱਟੀ ਨੂੰ ਚੰਗਾਇਆ ਤੇ ਦੋ ਚਾਰ ਕਿਲੋ ਚੋਇਆ ਇਹਦੇ ਚ।
ਬਸ ਠੀਕ ਆ, ਆਣ ਦੋ ਕਰਾਂ ਦੀ। ਇਹ ਲੋਕਲ ਲਈ ਜੀ ਫਿਰ,
ਨਹੀਂ ਬਾਈ ਜੀ, ਹਾਂ ਹੁਣ ਤੇ ਲੋਕਲ ਤੋਂ ਲਈ ਆ, ਪਰ ਇਹ ਹੈਗੀ ਮਲਵੈਣ ਆ, ਮੈਂ ਨਹੀਂ ਕਹੂੰਗਾ ਹਰਿਆਣੇ ਦੀ ਆ, ਮੈਂ ਨਹੀਂ ਕਹੂੰਗਾ ਕਿਤੇ ਦੀ ਆ, ਉਹ ਲੋਕਲ ਹੈ ਆਪਣੀ, ਕਿਉਂਕਿ ਆਪਣਾ ਇਲਾਕਾ ਵੀ ਹੁਣ ਜੇ ਇੱਧਰੋਂ ਥੋੜਾ ਚੱਲ ਜਾਈਏ ਤੇ ਗੁਰਦਾਸਪੁਰ ਲੱਗਦਾ, ਬਾਰਡਰੋਂ ਲੈ ਲਈਏ ਤੇ ਰਾਵੀ ਨੀਲੀ ਤੇ ਤੁਹਾਨੂੰ ਪਤਾ ਵੀ ਰਾਵੀ ਦੇ ਨਾਲ ਨਾਲ ਹੀ ਮਿਲਦੀ ਆ।
ਆਈਆਂ ਉਧਰ ਹੋਣੀਆਂ ਮਲਵੈਣ ਆ। ਠੀਕ ਆ, ਠੀਕ ਆ ਭਾਜੀ, ਬਾਹਰ ਲੱਗ ਜਾ, ਲੱਗ ਜਾਂਦਾ ਭਾਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਇਹ ਮੱਝ ਮਲਵੈਣ ਲਈ ਵੀ ਆਪਣੇ ਸੱਜਣ ਕੋ ਆ, ਖਾਸ ਕੋ।
ਬੋਲੋ ਜੀ।
ਮੁੱਲ ਬਾਈ ਜੀ ਕਰਨ ਨੂੰ ਇਹਦਾ ਲੱਖ ਕਰਦੀ ਹੈ, ਜੋ ਮਰਜ਼ੀ ਕਰਦੀ ਹੈ ਭਾਈ, ਤੀਜਾ ਸੂਆ ਜੋ ਮਰਜ਼ੀ ਕਰਦੀ ਹੈ, ਹੱਦ ਇਹਦਾ ਮੈਂ ਪਚਾਨਵੇਂ ਕਰ ਦੂੰਗਾ, ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ, ਨੱਬੇ ਦੀ।
ਜਾਣ ਦੇ ਮੈਂ ਕਿਹਾ, ਪਰ ਛੋਟ ਹੀ ਆ ਹੁਣ ਨਾ, ਹੁਣ ਗੁੰਜਾਇਸ਼ ਰਹਿ ਨਹੀਂ ਗਈ, ਹੁਣ ਗੁੰਜਾਇਸ਼ ਰਹਿ ਨਹੀਂ ਗਈ।
ਜਾਣ ਦੋ, ਕੋਈ ਨਾ, ਛੋੜ ਹੀ ਕਰਨੀ ਆ। ਚਲੋ ਨਹੀਂ, ਠੀਕ ਆ, ਠੀਕ ਆ, ਠੀਕ ਆ।
ਕੋਈ ਇਹ ਵੀ ਨਾ ਕਵੇ ਵੀ ਯਾਰ ਚਲੋ ਸੌ ਦੋ ਸੌ ਪੰਜ ਸੌ ਮਾਨ ਉਹ ਚਲੋ ਠੀਕ ਹੈ, ਛੋਟ ਹੁੰਦੀ ਆ, ਪਰ ਹੁਣ ਇਸ ਤੋਂ ਬਾਅਦ ਉੱਤੇ ਫਿਰ ਰੱਬ ਦਾ ਨਾਂ ਹੀ ਆ।
ਹਾਂਜੀ ਹਾਂਜੀ। ਚਲੋ ਰੱਬ ਦਾ ਨਾਂ ਹੈ। ਬਿਲਕੁਲ ਜੀ ਭਾਜੀ, ਬਿਲਕੁਲ।
ਬਿਲਕੁਲ ਜੀ,
ਚਲੋ ਆਹੀ ਹੈ ਜੀ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਬਹੁਤ ਸੋਹਣੇ ਰੇਟ ਆ ਤੇ ਪਸ਼ੂ ਵੀ ਚੰਗੇ ਆ, ਪਰ ਚੁਆਈ ਕਰਕੇ ਨਾ ਬਾਈ ਜੀ।
ਇਹੀ ਹੈ ਜੀ। ਬਿਲਕੁਲ ਜੀ, ਚਵਾਈ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਜੀ ਉੱਤੇ ਆਓ, ਕਿਉਂਕਿ ਸੰਦੀਪ ਜੀ ਕਈ ਬੰਦੇ ਹੁਣ ਤਗੜੇ, ਚਲੋ ਮੈਂ ਨਹੀਂ ਕਹਿੰਦਾ, ਪਰ ਕਈ ਬੰਦਿਆਂ ਨੇ ਚੁੱਕ ਚੁਕਾ ਕੇ ਪੈਸੇ ਲਾਏ ਹੁੰਦੇ, ਤੇ ਉਹਨਾਂ ਨੂੰ ਜੇ ਮਾੜਾ ਪਸ਼ੂ ਪੈ ਜੇ ਤਾਂ ਸਾਰੀ ਉਮਰ ਦੀਆਂ ਬਦਦੁਆਵਾਂ ਤੋ ਆਪਾਂ ਲੈਣੀਆਂ ਨਹੀਂ ਆ, ਕਿਉਂਕਿ ਅਗਲਾ ਉੱਤੇ ਆ ਕੇ ਚੈੱਕ ਕਰਕੇ ਦੋ ਟਾਈਮ ਚਵਾਈ ਤਿੰਨ ਟਾਈਮ ਕਰੇ ਆਪਣੀ, ਅਗਲਾ ਤਸੱਲੀ ਕਰਕੇ ਤੇ ਫਿਰ ਲੈ ਜੇ।
ਹੂੰ ਬੱਲਾ ਇਹ ਬਿਲਕੁਲ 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 ਬਾਈ ਜੀ, ਬਿਲਕੁਲ। ਨਾ ਨਾ ਨਾ, ਬਿਲਕੁਲ ਜੀ।
ਇੱਕ ਸੰਦੀਪ ਜੀ ਹੋ ਰਿਹਾ ਵੀ ਗੋਸਲ ਤਿੰਨ ਆ, ਗੋਸਲ ਪਿੰਡ ਆ ਨਾ ਜਿਹੜੇ ਮੇਰੇ ਮਤਲਬ ਮੰਨ ਲਓ ਮੇਰੇ ਪਿੰਡ ਆ ਗੋਸਲ ਪਿੰਡ, ਵੈਸੇ ਉਦਾਂ ਤੇ ਤਿੰਨ ਜਗ੍ਹਾ ਤੇ ਆ ਵੀ ਗੋਸਲ ਜ਼ਿਮੀਂਦਾਰਾਂ ਦੇ ਦੋ ਪਿੰਡ ਆ, ਇੱਕ ਨਹਿਰੋਂ ਪਾਰ ਇੱਕ ਉਰਲੇ ਪਾਸੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਸਾਡਾ ਪੈਂਦਾ ਇਹ ਲਾਹੌਰੀਆਂ ਵਾਲਾ ਪਿੰਡ, ਇਹ ਗੋਸਲ ਹੈ ਲਾਹੌਰੀਆਂ ਵਾਲਾ, ਜਿਹਨੂੰ ਮਰਜ਼ੀ ਪੁੱਛ ਲੈ ਵੀ ਲਾਹੌਰੀਆਂ ਵਾਲਾ ਪਿੰਡ ਬੁੱਢੇ ਥੇ ਤੇ ਬਿਲਕੁਲ ਨਾਲ ਵਾਲਾ।
ਲੋਰੀਆਂ ਪਿੰਡ, ਠੀਕ ਆ।
ਹਾਂਜੀ, ਕਈ ਬੰਦੇ ਬੜੇ ਕਨਫਿਊਜ਼ ਹੁੰਦੇ ਆ ਕਿ ਯਾਰ ਅਸੀਂ ਮੰਨ ਲਓ ਕਿ ਗੋਸਲੀ ਜਾਣਾ ਸੀ, ਪਰਲੇ ਗੋਸਲੀ ਰੁਕ ਗਏ ਜੇ ਕਈ ਆਉਣ ਵਾਲਿਆਂ ਨੂੰ, ਉਹਨਾਂ ਨੂੰ ਮੇਰਾ ਇਹ ਇਹ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਚਲੋ
ਬਾਕੀ ਨੰਬਰ ਆਪਣਾ ਬਾਹਠ ਅੱਠ ਛੱਤੀ ਬਾਈ ਜ਼ੀਰੋ ਉਨਾਹਠ, ਤੇ ਨਾਂ ਤੁਹਾਡੇ ਬਾਈ ਦਾ ਫੌਜੀ ਤੁਹਾਨੂੰ ਜਾਣਦੇ ਹੀ ਆ ਬਾਈ, ਨਾਂ ਸਿੱਧਾ ਮੇਰਾ ਜਗਤਾਰ ਸਿੰਘ ਹੈ ਜੀ।
ਹਾਂਜੀ, ਠੀਕ ਆ। ਜਗਤਾਰ ਸਿੰਘ, ਜਗਤਾਰ ਸਿੰਘ ਫੌਜੀ ਜੀ, ਸਤਿ ਸ਼੍ਰੀ ਅਕਾਲ।
ਹਾਂਜੀ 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 ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।